ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ। ਉਸ ਤੋਂ ਪਹਿਲਾਂ ਦੱਸ ਦਈਏ ਕਿ ਜੇਕਰ ਹੋਰ ਭਾਸ਼ਾ ਦੇ ਵਿੱਚ ਤੁਹਾਨੂੰ ਆਵਾਜ਼ ਸਾਡੀ ਸੁਣਾਈ ਦਿੰਦੀ ਹੈ ਤੇ ਅਸੀਂ ਇੱਕ ਸ਼ਾਰਟ ਵੀਡੀਓ ਬਣਾ ਕੇ ਛੋਟੀ ਪਾਈ ਹੋਈ ਆ YouTube ਤੇ। ਸੋ ਉਸ ਨੂੰ ਦੇਖ ਕੇ ਜਿਸ ਤਰ੍ਹਾਂ ਉਹਦੇ ਵਿੱਚ ਦੱਸਿਆ ਗਿਆ ਆ ਕਿਵੇਂ ਆਵਾਜ਼ ਸਹੀ ਕੀਤੀ ਜਾਵੇ ਜੀ, ਉਸ ਤਰੀਕੇ ਨਾਲ ਕਰੋ ਤੇ ਤੁਹਾਨੂੰ ਆਵਾਜ਼ ਪੰਜਾਬੀ ਵਿੱਚ ਹੀ ਆਵੇਗੀ। ਸੋ ਹੁਣ ਆਪਾਂ ਗੱਲ ਕਰੀਏ ਕਿ ਜੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਜਦੋਂ ਪੀਰਾਂ ਦੀ ਕਿਰਪਾ ਹੁੰਦੀ ਆ ਤੇ ਇਹ ਕੁਝ ਨਿਸ਼ਾਨੀਆਂ ਸਰੀਰ ਤੇ ਨਜ਼ਰ ਆਉਂਦੀਆਂ ਨੇ ਜੀ। ਤੇ ਇਹ ਨਿਸ਼ਾਨੀਆਂ ਨੂੰ ਜੇਕਰ ਤੁਸੀਂ ਵੀ ਅਜਮਾਇਆ ਹੈ, ਜਾਣੀ ਕਿ ਮਹਿਸੂਸ ਕੀਤਾ ਹੈ, ਤਾਂ ਸਮਝ ਜਾਣਾ ਕਿ ਪੀਰਾਂ ਦੀ ਕਿਰਪਾ ਪੂਰੀ ਹੈ, ਜਿਨ੍ਹਾਂ ਦੀ ਵੀ ਜਾਣੀ ਤੁਸੀਂ ਸੇਵਾ ਕਰਦੇ ਹੋ। ਆਪਾਂ ਇਕੱਲੀ ਪੀਰਾਂ ਦੀ ਗੱਲ ਨਹੀਂ ਕਰਦੇ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਜ਼ਰੂਰ ਕਰਨਾ। ਜੇਕਰ ਪਹਿਲੀ ਵਾਰ ਚੈਨਲ ਦੇ ਨਾਲ ਕੋਈ ਰੂਹ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਕੁਝ ਕਮੈਂਟਾਂ ਵੀ ਦੱਸਾਂਗੇ। ਕਮੈਂਟਾਂ ਵੀ ਪੂਰੀਆਂ ਸੁਣਿਆ ਕਰੋ ਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਉਹ ਜ਼ਰੂਰ ਇੱਕ ਵਾਰ ਦੱਸ ਦਿਆ ਕਰੋ। ਪਰ ਇੱਕ ਗੱਲ ਇੱਥੇ ਇਹ ਵੀ ਕਵਾਂਗੇ ਕਿ ਕਮੈਂਟ ਪੰਜਾਬੀ ਵਿੱਚ ਹੀ ਕੀਤਾ ਜਾਵੇ, ਕਿਉਂਕਿ ਅਸੀਂ ਪੰਜਾਬੀ 'ਚ ਹੀ ਇਹ ਸਭ ਵੀਡੀਓ ਤਿਆਰ ਕੀਤੀ ਜਾਂਦੀ ਹੈ ਤੇ ਕਮੈਂਟ ਵੀ ਪੰਜਾਬੀ ਵਿੱਚ ਹੀ ਹੋਣਾ ਚਾਹੀਦਾ ਹੈ ਜੀ ਆਪ ਸਭ ਦਾ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਅਗਰ ਪਹਿਲਾਂ ਤਾਂ ਇਹਨਾਂ ਨੇ ਲਿਖਿਆ ਹੈ ਕਿ ਸਾਨੂੰ ਬਹੁਤ ਵਧੀਆ ਵੀਡੀਓ ਲੱਗਦੀਆਂ, ਅਸੀਂ ਸੁਣਦੇ ਹਾਂ ਹਰ ਰੋਜ਼। ਕਹਿੰਦੇ ਕਿ ਅਗਰ ਇੱਕ ਸਵਾਲ ਹੈ, ਕੁਆਰਾ ਹੈ ਕੋਈ ਜਾਂ ਲੜਕੀ ਜਾਂ ਲੜਕਾ, ਕਹਿੰਦੇ ਉਹ ਸੇਵਾ ਕਰਦੇ ਆ ਪੀਰਾਂ ਦੀ, ਜੇਕਰ ਉਹਨਾਂ ਤੋਂ ਅਣਜਾਣੇ 'ਚ ਕੋਈ ਗਲਤੀ ਹੋ ਜਾਂਦੀ ਆ ਤੇ ਗਲਤੀ ਕਰਨੀ ਚਾਹੀਦੀ ਹੈ ਜਾਂ ਨਹੀਂ। ਸੋ ਬਾਕੀ ਕਈ ਕੁਛ ਇਹਨਾਂ ਨੇ ਐਸਾ ਹੀ ਜਾਣੀ ਕਿ ਲਿਖਿਆ ਹੋਇਆ ਆ ਕਿ ਅਗਰ ਜੋ ਅਨਮੈਰਿਡ ਆ ਉਹ ਸੇਵਾ ਕਰਦੇ ਆ ਪੀਰਾਂ ਫਕੀਰਾਂ ਦੀ ਤੇ ਉਹਨਾਂ ਤੋਂ ਜੇ ਕੋਈ ਅਣਜਾਣੇ 'ਚ ਗਲਤੀ ਹੋ ਜਾਂਦੀ ਹੈ। ਸੋ ਇੱਥੇ ਇੱਕ ਹੀ ਗੱਲ ਕਵਾਂਗੇ, ਜੇਕਰ ਅਸੀਂ ਜਾਣ ਬੁੱਝ ਕੇ ਗਲਤੀ ਕਰਦੇ ਹਾਂ ਤੇ ਉਹ ਗਲਤੀ ਮੰਨੀ ਜਾਂਦੀ ਹੈ। ਜੋ ਅਸੀਂ ਜਾਣ ਬੁੱਝ ਕੇ ਨਹੀਂ ਕਰਦੇ, ਅਣਜਾਣੇ ਵਿੱਚ ਹੋ ਜਾਂਦੀ ਆ, ਸਾਨੂੰ ਸੋਚੀ ਨਹੀਂ, ਸਮਝ ਨਹੀਂ, ਤਾਂ ਉਹ ਗਲਤੀ ਨਹੀਂ ਮੰਨੀ ਜਾਂਦੀ। ਸੋ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਵੈਸੇ ਹਰ ਰੋਜ਼ ਮਾਫੀ ਜ਼ਰੂਰ ਮੰਗ ਲੈਣੀ ਚਾਹੀਦੀ ਬੈਠ ਕੇ ਜੀ। ਸੋ ਇੱਕ ਕਰਮ ਜ਼ਰੂਰ ਕਰਿਆ ਕਰੋ ਦਿਨ ਵਿੱਚ, ਚਾਹੇ ਜਦੋਂ ਵੀ ਤੁਹਾਨੂੰ ਲੱਗਦਾ ਹੈ ਯਾਦ ਆਉਂਦੀ ਆ। ਸੋ ਇਹ ਇੱਕ ਕਰਮ ਜ਼ਰੂਰ ਕਰੋ ਕਿ ਜਾਣੇ ਅਣਜਾਣੇ ਵਿੱਚ ਹੋਈ ਗਲਤੀ ਦੀ ਪਰਮਾਤਮਾ ਅੱਗੇ ਹੱਥ ਜੋੜ ਕੇ ਮਾਫੀ ਮੰਗ ਲਈਏ। ਅੰਦਰੋਂ ਅੰਦਰੀ ਹੀ ਦਿਨ ਵਿੱਚ ਚਾਹੇ ਜਿੰਨੀ ਵਾਰ ਹੋ ਸਕਦਾ ਕਰਮ ਕਰੋ, ਉਨਾ ਹੀ ਵਧੀਆ ਆ। ਸੋ ਸਾਡੇ ਅਗਲੇ ਪਿਛਲੇ ਗੁਨਾਹ ਵੀ ਮਾਫ ਉਹ ਮਾਲਕ ਕਰ ਦਿੰਦਾ ਜਦੋਂ ਅਸੀਂ ਉਹਦੀ ਰਜ਼ਾ 'ਚ ਰਹਿੰਦੇ ਹਾਂ, ਹਰ ਪਲ ਯਾਦ ਕਰਦੇ ਹਾਂ।
ਅਤੇ ਚਾਹੇ ਨਹੀਂ ਵੀ ਗਲਤੀ ਕੋਈ ਹੁੰਦੀ, ਫਿਰ ਵੀ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਦੇ ਹਾਂ ਕਿ ਜੇ ਕੋਈ ਹੋ ਗਈ ਹੋਵੇ ਮਾਲਕਾ। ਵੈਸੇ ਤਾਂ ਇੱਥੇ ਇਨਸਾਨ ਗਲਤੀ ਕਰਕੇ ਵੀ ਕਦੇ ਨਹੀਂ ਕਹਿੰਦਾ ਕਿ ਮੈਂ ਗਲਤੀ ਕੀਤੀ ਆ। ਅਤੇ ਇਸ ਕਰਕੇ ਇੱਥੇ ਇੱਕ ਹੀ ਸੌਖਾ ਜਿਹਾ ਤਰੀਕਾ ਆ ਕਿ ਉਹ ਪਰਮਾਤਮਾ ਅੱਗੇ ਹੱਥ ਜੋੜ ਕੇ ਦੋ ਟਾਈਮ ਬੈਠ ਕੇ ਜੇਕਰ ਤੁਸੀਂ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਦੇ ਹੋ ਤਾਂ ਉਹ ਮਾਫ ਕਰ ਦਿੰਦਾ ਹੈ। ਫਿਰ ਸਾਡੀਆਂ ਇਸ ਜਨਮ ਦੀਆਂ ਤਾਂ ਕੀ, ਸਾਡੇ ਪਿਛਲੇ ਕਈ ਜਨਮਾਂ ਦੇ ਪਾਪ ਵੀ ਜਿਹੜੇ ਆ ਮਾਫ ਕਰ ਦਿੰਦਾ ਹੈ ਪਰਮਾਤਮਾ। ਸੋ ਇਨਸਾਨ ਢੰਗ ਦੇ ਨਾਲ ਅਰਦਾਸ ਕਰਨ ਵਾਲਾ ਚਾਹੀਦਾ ਹੈ, ਸੁਣਦਾ ਹੈ। ਹਰ ਇੱਕ ਪਲ ਪਲ ਦੀ ਸਾਡੀ ਖਬਰ ਉਹ ਪਰਮਾਤਮਾ ਤੱਕ ਪਹੁੰਚਦੀ ਹੈ ਜੀ। ਕੋਈ ਵੀ ਅਸੀਂ ਕਰਮ ਜਾਂ ਕੰਮ ਲੁਕੋ ਨਹੀਂ ਸਕਦੇ। ਸੋ ਕਹਿੰਦੇ ਉਹਦਾ CCTV ਤਾਂ 24 ਘੰਟੇ ਔਨਲਾਈਨ ਰਹਿੰਦਾ ਆ। ਸੋ ਇਸ ਕਰਕੇ ਹਮੇਸ਼ਾ ਹੀ ਸੋਝੀ ਨਾਲ ਚੱਲੋ, ਸੋਚ ਸਮਝ ਕੇ ਕਰਮ ਕਰੋ, ਕਿਸੇ ਦਾ ਮਨ ਨਾ ਦੁਖਾਓ। ਸਭ ਤੋਂ ਵੱਡਾ ਮਾੜਾ ਕਰਮ ਜੋ ਹੈ ਉਹ ਹੈ ਕਿਸੇ ਦਾ ਮਨ ਦੁਖੀ ਕਰ ਦੇਣਾ, ਖਾਸ ਕਰਕੇ ਉਸ ਰੂਹ ਦਾ ਜਿਹਦੇ ਬਾਰੇ ਪਤਾ ਵੀ ਹੈ ਕਿ ਇਹ ਪਰਮਾਤਮਾ ਨਾਲ ਜੁੜੀ ਹੋਈ ਆ। ਸੋ ਉਹ ਰੂਹ ਅੱਜ ਦੁੱਖ ਵਿੱਚ ਰਹਿ ਲੂਗੀ, ਸਮੇਂ ਦੇ ਹਿਸਾਬ ਨਾਲ ਦੁੱਖ 'ਚੋਂ ਨਿਕਲ ਵੀ ਜਾਏਗੀ, ਪਰ ਇਹ ਜੋ ਦੁੱਖ ਹੰਢਾਇਆ ਹੈ ਇਹ ਵਾਪਸ ਫਿਰ ਦੁੱਖ ਦੇਣ ਵਾਲੇ ਨੂੰ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਹੈ। ਸੋ ਚੰਗਾ ਕਰਮ ਇੱਕ ਇਹ ਹੀ ਆ ਕਿ ਕਦੇ ਕਿਸੇ ਦਾ ਮਨ ਜਿਹੜਾ ਉਹ ਨਹੀਂ ਦੁਖਾਉਣਾ ਚਾਹੀਦਾ। ਕਹਿੰਦੇ ਆਤਮਾ ਹੀ ਪਰਮਾਤਮਾ, ਜੇ ਕਿਸੇ ਦੀ ਆਤਮਾ ਨੂੰ ਖੁਸ਼ ਕਰ ਦਿੰਦੇ ਹੋ ਪਰਮਾਤਮਾ ਨੂੰ ਕਰ ਦਿੰਦੇ ਹੋ, ਜੇ ਆਤਮਾ ਨੂੰ ਕਿਸੇ ਦੀ ਦੁਖੀ ਕਰਦੇ ਹੋ ਤਾਂ ਪਰਮਾਤਮਾ ਨੂੰ ਅਸੀਂ ਦੁਖੀ ਕਰ ਦਿੰਦੇ ਹਾਂ। ਸੋ ਹਰ ਇੱਕ ਇਨਸਾਨ ਦੇ ਵਿੱਚ ਉਹ ਵੱਸਦਾ ਹੈ, ਪਰ ਅਸੀਂ ਉਹਨੂੰ ਸਮਝ ਨਹੀਂ ਪਾਉਂਦੇ। ਸੋ ਸਮਝਣ ਦੀ ਕੋਸ਼ਿਸ਼ ਵੀ ਨਹੀਂ ਇਨਸਾਨ ਕਰਦਾ। ਸੋ ਜੇਕਰ ਕਿਸੇ ਨੂੰ ਸਮਝ ਨਾ ਪਾਈਏ ਤਾਂ ਉਹ ਗੱਲ ਉੱਥੇ ਹੀ ਛੱਡ ਦਿਓ, ਮਾੜਾ ਕਹਿਣਾ ਵੀ ਛੱਡ ਦਿਓ। ਜੇ ਚੰਗਾ ਨਹੀਂ ਕਹਿ ਸਕਦੇ, ਕੋਈ ਇਨਸਾਨ ਦੇ ਨਾਲ ਤੁਹਾਡੀ ਨਹੀਂ ਬਣ ਰਹੀ, ਤਾਂ ਫਿਰ ਤੁਸੀਂ ਉਹ ਇਨਸਾਨ ਨੂੰ ਕਦੇ ਮਾੜਾ ਵੀ ਨਾ ਕਹੋ। ਕਈਆਂ ਦੀ ਆਦਤ ਹੁੰਦੀ ਆ ਕਿ ਕਿਤੇ ਲੜਾਈ ਝਗੜਾ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਹੋ ਗਈ ਆ, ਉੱਥੇ ਬੋਲ ਚਾਲ ਘੱਟ ਗਈ ਅਤੇ ਪਿੱਠ ਪਿੱਛੇ ਬਦਦੁਆਵਾਂ ਦੇਣਗੇ, ਬਹੁਤ ਮਾੜਾ ਚੰਗਾ ਕਹਿੰਦੇ ਨੇ। ਸੋ ਇਹ ਜੋ ਕਰਮ ਬਹੁਤ ਹੀ ਮਾੜਾ ਮੰਨਿਆ ਗਿਆ ਹੈ। ਸੋ ਜੇਕਰ ਨਹੀਂ ਬਣਦੀ ਗੱਲ ਖਤਮ ਕਰ ਦਿਓ, ਪਰ ਬਦਦੁਆ ਜਾਂ ਮਾੜਾ ਕਿਸੇ ਨੂੰ ਕੁਛ ਵੀ ਨਾ ਕਹੋ। ਸੋ ਬਸ ਇਸੇ ਤਰ੍ਹਾਂ ਅਸੀਂ ਛੋਟੇ ਛੋਟੇ ਕਰਮ ਕਰਕੇ ਆਪਣੇ ਮਨ ਨੂੰ ਸਮਝਾ ਕੇ, ਮਨ ਨੂੰ ਸਾਫ਼ ਰੱਖ ਕੇ ਅੱਗੇ ਵੱਧ ਸਕਦੇ ਹਾਂ, ਆਪਣੀ ਜ਼ਿੰਦਗੀ ਸਵਾਰ ਸਕਦੇ ਹਾਂ, ਅਗਾਂਹ ਦੇ ਰਸਤੇ ਸਵਾਰ ਸਕਦੇ ਹਾਂ। ਕਿਉਂਕਿ ਸਦਾ ਆਪਾਂ ਬੈਠੇ ਨਹੀਂ ਰਹਿਣਾ, ਮਨ ਨੂੰ ਸਮਝਾ ਲਿਆ ਜਾਵੇ ਤਾਂ ਚੰਗੀ ਗੱਲ ਹੈ, ਪਰ ਸਮਝਾਉਣਾ ਮੁਸ਼ਕਲ ਹੋ ਜਾਂਦਾ ਆ, ਨਾਮੁਮਕਿਨ ਨਹੀਂ ਹੈ। ਸਾਰਾ ਕੁਝ ਸਮੇਂ ਦੇ ਹਿਸਾਬ ਨਾਲ ਹੋ ਜਾਂਦਾ। ਸੋ ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ, ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ। ਸੋ ਬਾਕੀ ਜਿਹੜਾ ਮਨ ਦਾ ਸਾਫ਼ ਹੈ ਉਹ ਪਰਮਾਤਮਾ ਕਦੇ ਹਾਰਨ ਵੀ ਨਹੀਂ ਦਿੰਦਾ, ਉਹਦੇ ਨਾਲ ਆਪ ਖੜ੍ਹ ਜਾਂਦਾ। ਜਿੱਥੇ ਪਰਮਾਤਮਾ ਹੀ ਖੜ੍ਹ ਗਿਆ ਅਤੇ ਉੱਥੇ ਫਿਰ ਰਿਸ਼ਤਿਆਂ ਦੀ ਕੋਈ ਲੋੜ ਨਹੀਂ ਰਹਿ ਜਾਂਦੀ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਪਹਿਲਾ ਜੋ ਇਹਨਾਂ ਨੇ ਸਵਾਲ ਕੀਤਾ ਹੋਇਆ ਆ, ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ, ਵੈਸੇ ਤਾਂ ਕਹਿੰਦੇ ਹਰ ਰੋਜ਼ ਅਸੀਂ ਜੋਤ ਜਗਾਉਂਦੇ ਹਾਂ, ਪਰ ਜਲੰਧਰ ਤੋਂ ਨੇ ਇਹ ਕਹਿੰਦੇ, ਪਰ ਸਹੀ ਟਾਈਮ ਕੀ ਹੋਣਾ ਚਾਹੀਦਾ ਸਵੇਰੇ ਸ਼ਾਮ ਦਾ, ਸਾਨੂੰ ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਬਾਬਾ ਬਾਲਕ ਨਾਥ ਦੀ ਜੋਤ ਜੇਕਰ ਕਰਦੇ ਹੋ, ਅੰਮ੍ਰਿਤ ਵੇਲੇ ਕਰਦੇ ਹੋ, ਤਾਂ ਸਭ ਨੂੰ ਵਧੀਆ ਟਾਈਮ ਉਹੀ ਆ, ਕਿਉਂਕਿ ਜੋਤ ਜਿਹੜੀ ਆ ਉਹ ਸਵੇਰ ਦੇ ਟਾਈਮ ਕੀਤੀ ਜ਼ਿਆਦਾ ਜ਼ਰੂਰੀ ਹੈ। ਅਤੇ ਜੋ ਚਿਰਾਗ ਰੌਸ਼ਨ ਹੈ, ਚਿਰਾਗਾਂ ਦਾ ਦੂਜਾ ਪਹਿਰ ਆ ਜਾਂਦਾ ਆ ਪੀਰਾਂ ਫਕੀਰਾਂ ਦਾ, ਮਸਤਾਂ ਦਾ। ਸੋ ਇਹ 3 ਵਜੇ ਤੋਂ ਬਾਅਦ ਚਿਰਾਗ ਰੌਸ਼ਨ ਕਰ ਸਕਦੇ ਹੋ, 4 ਵਜੇ ਤੋਂ ਬਾਅਦ ਕਰ ਸਕਦੇ ਹੋ। ਸੋ ਜਿਹੜੀ ਜੋਤ ਹੁੰਦੀ ਆ, ਜੋਤ ਹੁੰਦਾ ਪਹਿਲੇ ਪਹਿਰ ਦੀ ਨਿਸ਼ਾਨੀ। ਸੋ ਇਹ ਤੁਸੀਂ ਚਾਹੇ ਮਹਾਮਾਈ ਦੀ, ਦੇਵਤੇ ਦੀ ਜੋਤ, ਜੋਤ ਜਾਣੀ ਜਿਹੜੀ ਸਿੱਧੀ ਜਗਦੀ ਆ, ਉਹ ਤੁਸੀਂ ਅੰਮ੍ਰਿਤ ਵੇਲੇ ਤੋਂ ਜਾਣੀ 2:30-3 ਵਜੇ ਤੋਂ ਬਾਅਦ ਤੜਕੇ, ਸੋ 12 ਵਜੇ, 11 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਕਦੋਂ ਵੀ ਕਰ ਸਕਦੇ ਹੋ ਜੀ। ਸੋ ਜੋਤ ਬਾਕੀ ਜੇਕਰ ਉੱਠ ਕੇ ਅੰਮ੍ਰਿਤ ਵੇਲੇ ਸੂਰਜ ਨਿਕਲਣ ਤੋਂ ਪਹਿਲਾਂ ਕੀਤੀ ਜਾਵੇ ਤਾਂ ਸਭ ਨੂੰ ਵਧੀਆ ਕਰਮ ਹੈ। ਸੋ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ ਹੋ, ਬਾਕੀ ਮਨ ਸਾਫ਼ ਹੋਣਾ ਚਾਹੀਦਾ ਆ। ਤੁਸੀਂ ਕਰਮ ਚਾਹੇ ਲੇਟ ਸੇਟ ਵੀ ਕਰੋ, ਉਹ ਕਬੂਲ ਕਰ ਲੈਂਦੇ ਨੇ। ਮਨ ਸਾਫ਼ ਰੱਖ ਕੇ ਨਿਹਚਾ ਭਾਵਨਾ ਨਾਲ ਕੀਤਾ ਹੋਇਆ ਕਰਮ ਕਬੂਲ ਜ਼ਰੂਰ ਹੁੰਦਾ ਹੈ, ਕਰਮ ਕੀਤਾ ਲੱਗਦਾ ਹੈ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਤਾਂ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦੇਣਾ ਜੀ। ਸੋ ਜਿਨ੍ਹਾਂ ਨੂੰ ਆਵਾਜ਼ ਕੁਛ ਅਲੱਗ ਆ ਰਹੀ ਹੈ ਵੀਡੀਓ ਦੇ ਵਿੱਚ, ਜਾਣੀ ਜਿਨ੍ਹਾਂ ਨੂੰ ਪੰਜਾਬੀ 'ਚ ਇਸ ਵਕਤ ਆਵਾਜ਼ ਸੁਣ ਰਹੀ ਹੈ ਜੀ, ਉਹ ਅੱਗੇ ਤੋਂ ਧਿਆਨ ਰੱਖੋ ਕਿ ਜੇਕਰ ਹੋਰ ਭਾਸ਼ਾ ਦੇ ਵਿੱਚ ਵੀਡੀਓ ਤੁਹਾਡੇ ਤੱਕ ਪਹੁੰਚਦੀ ਆ ਤੇ ਤੁਹਾਨੂੰ ਖੁਦ ਨੂੰ ਉਹ ਭਾਸ਼ਾ ਸਹੀ ਕਰਨੀ ਪਵੇਗੀ। ਅਸੀਂ ਹਰ ਰੋਜ਼ ਵੀਡੀਓ ਵਿੱਚ ਦੱਸਦੇ ਰਹੀਦਾ ਹੈ ਜੀ। ਬਾਕੀ ਆਪਾਂ ਇੱਕ ਸ਼ਾਰਟ ਵੀਡੀਓ ਬਣਾ ਕੇ ਪਾਈ ਹੋਈ ਹੈ ਕਿ ਕਿਵੇਂ ਆਵਾਜ਼ ਨੂੰ ਸਹੀ ਕੀਤਾ ਜਾਵੇ, ਕੋਈ ਔਖਾ ਨਹੀਂ ਹੈ ਜੀ। ਸੋ ਬਾਕੀ ਜੇ ਆਵਾਜ਼ ਤੁਹਾਨੂੰ ਸਹੀ ਹੋਣੀ, ਜਿਨ੍ਹਾਂ ਨੂੰ ਨਹੀਂ ਸਹੀ ਆਵਾਜ਼ ਆ ਰਹੀ, ਸੋ ਸਾਨੂੰ ਇੱਕ ਵਾਰ ਲਿਖ ਕੇ ਦੱਸ ਦਿਆ ਕਰੋ। ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਦੱਸਿਆ ਜਾਵੇ। ਬਾਕੀ ਜਦੋਂ ਤੋਂ ਆਵਾਜ਼ ਘੱਟ ਆ ਰਹੀ ਹੈ ਤੇ ਕਾਫੀ ਫਰਕ ਪਿਆ ਹੈ ਜੀ ਚੈਨਲ 'ਤੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਆ, ਕਿਉਂਕਿ ਇਸ ਵਿਸ਼ੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਰੀਰ 'ਤੇ ਹੀ ਤੁਹਾਨੂੰ ਪੀਰਾਂ ਦੀ, ਮਸਤਾਂ ਦੀ, ਗੁਰੂਆਂ ਦੀ ਕਿਰਪਾ ਦੀਆਂ ਨਿਸ਼ਾਨੀਆਂ ਨਜ਼ਰ ਆਉਣਗੀਆਂ ਤੇ ਇਹ ਸੰਕੇਤ ਤੁਹਾਨੂੰ ਦੱਸਣਗੇ ਕਿ ਮਾਲਕ ਦੀ ਕਿਰਪਾ ਹੋ ਚੁੱਕੀ ਹੈ ਜੀ ਤੁਹਾਡੇ 'ਤੇ। ਸੋ ਸਭ ਤੋਂ ਪਹਿਲਾਂ ਜੋ ਸੰਕੇਤ ਮਿਲਦਾ ਹੈ
ਕਿ ਜਦੋਂ ਤੁਸੀਂ ਸ਼ੁਰੂਆਤ ਵਿੱਚ ਸੇਵਾ ਵੱਲ ਨੂੰ ਤੁਰੋਗੇ ਤੇ ਤੁਹਾਡਾ ਸੇਵਾ ਦੇ ਵਿੱਚ ਮਨ ਬਹੁਤ ਜ਼ਿਆਦਾ ਟਿਕੇਗਾ, ਮਨ ਨੂੰ ਖਿੱਚ ਬਹੁਤ ਪਵੇਗੀ ਤੇ ਤੁਸੀਂ ਇਹ ਸੋਚੋਗੇ ਕਿ ਅਸੀਂ ਬਸ ਸਿਰਫ ਹੁਣ ਇਹਨਾਂ ਦੇ ਹੋ ਕੇ ਰਹਿ ਜਾਈਏ। ਸੋ ਇਹ ਸਭ ਤੋਂ ਪਹਿਲਾ ਸੰਕੇਤ ਮਿਲਦਾ ਅਤੇ ਜਦੋਂ ਉਹ ਮਾਲਕ ਅਪਣਾਉਂਦਾ ਹੈ, ਉਹ ਕੁਝ ਨਿਸ਼ਾਨੀਆਂ ਦੇ ਦਿੰਦਾ ਆ ਕਿ ਮੈਂ ਤੇਰੇ ਨਾਲ ਆ, ਤੇਰੀ ਸੇਵਾ ਤੋਂ ਖੁਸ਼ ਹਾਂ। ਪਰ ਇਨਸਾਨ ਸਮੇਂ ਦੇ ਹਿਸਾਬ ਨਾਲ ਬਦਲ ਜਾਂਦਾ ਹੈ। ਜਿੱਦਾਂ ਜਿੱਦਾਂ ਉਹ ਮਾਲਕ ਪ੍ਰੀਖਿਆ ਲੈਣ ਲੱਗਦਾ ਤੇ ਇਨਸਾਨ ਪਿਛਾਂਹ ਨੂੰ ਹੋਣ ਲੱਗ ਪੈਂਦਾ ਹੈ ਜੀ। ਸੋ ਸ਼ਾਇਦ ਇਹ ਸੋਚਣ ਲੱਗ ਪੈਂਦਾ ਕਿ ਹੁਣ ਸਾਡੇ 'ਤੇ ਕਿਰਪਾ ਨਹੀਂ ਰਹੀ, ਪਹਿਲਾਂ ਬਹੁਤ ਜ਼ਿਆਦਾ ਕਿਰਪਾ ਹੈ ਜੀ। ਇਹ ਗਲਤ ਗੱਲ ਹੈ। ਸੋ ਪਹਿਲਾਂ ਇਹ ਸੰਕੇਤ ਤੁਹਾਨੂੰ ਮਿਲੇਗਾ। ਸੋ ਦੂਸਰਾ ਸੰਕੇਤ ਹੈ ਜੋ
ਕਿ ਤੁਸੀਂ ਪਹਿਲਾਂ ਵਾਂਗ ਆਪਣੇ ਆਪ ਨੂੰ ਸਵਾਰਨ 'ਤੇ ਨਹੀਂ ਲੱਗੋਗੇ, ਸਿਰਫ ਸੇਵਾ ਵਿੱਚ ਮਨ ਟਿਕੇਗਾ ਅਤੇ ਬਾਕੀ ਚੀਜ਼ਾਂ ਸਭ ਤੁਹਾਨੂੰ ਬੇਕਾਰ ਜਿਹੀਆਂ, ਦੁਨੀਆਂਦਾਰੀ ਜਾਣੀ
ਐਵੇਂ ਜਿਹੀ ਲੱਗੇਗੀ ਅਤੇ ਸਿਰਫ ਤੁਹਾਡਾ ਸੇਵਾ ਵੱਲ ਧਿਆਨ ਹੋਵੇਗਾ। ਤੁਸੀਂ ਆਪਣਾ ਜਾਣੀ ਰੁੱਖ ਢੰਗ ਜਿਹੜਾ ਉੱਠਣ ਬੈਠਣ ਦਾ, ਸੋਚ ਵਿਚਾਰ ਕਰਨ ਦਾ, ਦੇਖਣੀ ਪਰਖਣੀ ਦਾ, ਉਹ ਸਾਰਾ ਆਪਣੇ ਵਿੱਚ ਚੇਂਜ ਪਾਉਂਗੇ, ਕਿਉਂਕਿ ਇਹ ਖਾਸ ਨਿਸ਼ਾਨੀਆਂ ਹੈ ਜਦੋਂ ਅਸੀਂ ਸੇਵਾ ਕਰਦੇ ਹਾਂ ਅਤੇ ਸੇਵਾ ਤੋਂ ਬਾਅਦ ਸਾਨੂੰ ਮਿਲਦੀਆਂ। ਕਈ ਵਾਰ ਦੇਖਿਆ ਹੋਵੇਗਾ ਕਿ ਇੱਕ ਸਾਡੇ ਇੱਥੇ ਸਬਸਕ੍ਰਾਈਬਰ ਹੀ ਆ, ਸੋ ਉਹਨਾਂ ਨਾਲ ਗੱਲ ਵੀ ਹੋਈ, ਸੋ ਕਹਿੰਦੇ ਕਿ ਮੈਂ ਮਾਡਲ ਹਾਂ, ਮੈਂ ਸੇਵਾ ਨਹੀਂ ਕਰ ਸਕਦੀ, ਪਰ ਕਹਿੰਦੇ ਕਿ ਸੇਵਾ ਮੈਨੂੰ ਸੁਪਨੇ ਇਸ ਤਰ੍ਹਾਂ ਆਉਂਦੇ ਆ, ਕਾਫੀ ਜਾਣੀ ਗੱਲ ਲੰਬੀ ਚੱਲੀ। ਸੋ ਕਹਿੰਦੇ ਕਿ ਅਸੀਂ ਇਸ ਤਰ੍ਹਾਂ, ਮੈਂ ਤੁਸੀਂ ਸਮਝ ਸਕਦੇ ਪੜ੍ਹੀ ਲਿਖੀ ਹਾਂ, ਮੈਂ ਇਹ ਸਭ ਕਰ ਨਹੀਂ ਸਕਦੀ, ਪਰ ਜਦੋਂ ਸੇਵਾ ਕਰਾਉਣ 'ਤੇ ਆ ਜਾਂਦਾ, ਮੌਜ ਵਿੱਚ ਆ ਜਾਂਦਾ ਹੈ ਨਾ ਮਾਲਕ, ਉਹ ਫਿਰ ਸਭ ਕੁਛ ਕਰਵਾ ਲੈਂਦਾ ਹੈ। ਅਤੇ ਤੁਸੀਂ ਦੇਖੋਗੇ ਕਿ ਉਹਨਾਂ ਦਾ ਮਹੀਨੇ ਦੇ ਵਿੱਚ ਵਿੱਚ ਹੀ ਇੰਨਾ ਚੇਂਜ ਆ ਗਿਆ ਉਹਨਾਂ 'ਤੇ ਕਿ ਸਿਰਫ ਸੇਵਾ ਨੂੰ ਹੀ ਚੁਣ ਲਿਆ, ਸੇਵਾ ਵੱਲ ਨੂੰ ਹੀ ਧਿਆਨ ਚਲਾ ਗਿਆ ਦਿਨ ਰਾਤ। ਤਾਂ ਫਿਰ ਸੰਕੇਤ ਵੀ ਮਿਲਣੇ ਸ਼ੁਰੂ ਹੋ ਗਏ, ਗੱਲਬਾਤ ਦਿਖਾਲਣੀ ਮਾਲਕ ਨੇ ਸ਼ੁਰੂ ਕਰ ਦਿੱਤੀ, ਤਾਂ ਉਹਨਾਂ ਨੇ ਕਵਾਲ ਵੀ ਘਰ ਵਿੱਚ ਕਰਾਇਆ, ਸੋ ਜਾਣੀ ਦਰਬਾਰ 'ਤੇ। ਸੋ ਬਹੁਤ ਜ਼ਿਆਦਾ ਸੇਵਾ ਵੱਲ ਜੁੜ ਗਏ। ਕਹਿੰਦੇ ਕਿ ਹੁਣ ਇੱਦਾਂ ਲੱਗਦਾ ਆ ਸਜਣ ਸਵਰਨ ਨੂੰ ਮਨ ਹੀ ਨਹੀਂ ਕਰਦਾ ਜਿੱਦਾਂ ਪਹਿਲਾਂ ਕਰਦਾ ਸੀ।
ਇੱਕ ਹੈ ਅਸੀਂ ਆਪਣੇ ਲਈ ਸਜਦੇ ਹਾਂ, ਆਪਣੇ ਲਈ ਸਭ ਕੁਛ ਕਰਦੇ ਹਾਂ, ਅਤੇ ਇੱਕ ਫਿਰ ਜਦੋਂ ਮਾਲਕ ਦਾ ਰੰਗ ਚੜ੍ਹਦਾ ਹੈ, ਸੇਵਾ ਦਾ ਨਸ਼ਾ ਚੜ੍ਹਦਾ ਆ, ਫਿਰ ਤਾਂ ਵੈਸੇ ਹੀ ਉਹ ਮਾਲਕ ਦਾ ਸਰੂਰ ਹੋ ਜਾਂਦਾ ਹੈ, ਨੂਰ ਚੜ੍ਹ ਜਾਂਦਾ ਹੈ। ਫਿਰ ਤਾਂ ਇਹ ਸਜਣ ਸਵਰਨ ਦੀ ਜ਼ਰੂਰਤ ਵੀ ਨਹੀਂ ਬਹੁਤੀ ਪੈਂਦੀ, ਕਿਉਂਕਿ ਇੱਕ ਹੁੰਦਾ ਅਸੀਂ ਆਪਣੇ ਲਈ ਸਜਣਾ ਜਾਂ ਵੈਸੇ ਕਿਸੇ ਇਨਸਾਨ ਲਈ ਸਜਦੇ, ਇੱਕ ਹੁੰਦਾ ਆ ਕਿ ਪਰਮਾਤਮਾ ਲਈ ਅਸੀਂ ਸਜਦੇ ਹਾਂ। ਸੋ ਉਹਦਾ ਜਦੋਂ ਰੰਗ ਰੂਪ ਸਰੂਰ ਹੋ ਜਾਂਦਾ ਹੈ ਤਾਂ ਫਿਰ ਇਨਸਾਨ ਇੱਕ ਅਲੱਗ ਜਿਹਾ ਹੀ ਨਜ਼ਰ ਆਉਂਦਾ ਆ। ਤੁਸੀਂ ਖੁਦ ਆਪਣੇ ਵਿੱਚ ਕਈ ਵਾਰ ਚੇਂਜ ਇਹ ਪਾਏ ਵੀ ਹੋਣਗੇ ਜੀ ਕਿ ਜਦੋਂ ਸੇਵਾ ਵੱਲ ਤੁਰੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਆਪਣੀ ਕੇਅਰ ਕਰਨੀ ਛੱਡ ਦਿੱਤੀ ਅਤੇ ਉਹ ਮਾਲਕ ਦੇ ਰੰਗ ਵਿੱਚ ਰੰਗੇ ਗਏ, ਅਤੇ ਜਿਹੜਾ ਉਹਦੇ ਰੰਗ ਵਿੱਚ ਰੰਗਿਆ ਜਾਂਦਾ ਆ ਜੀ, ਉਹਨੂੰ ਫਿਰ ਵੱਖਰਾ ਹੀ ਇੱਕ ਸਰੂਰ ਹੋ ਜਾਂਦਾ ਹੈ, ਨੂਰ ਚੜ੍ਹ ਜਾਂਦਾ ਹੈ ਉਹਦੇ ਨਾਮ ਦਾ। ਤਾਂ ਤੀਸਰਾ ਸੰਕੇਤ ਸਭ ਤੋਂ ਵੱਡਾ ਇਹ ਆ ਕਿ ਚਿਹਰਾ ਹੀ ਦੱਸ ਦਿੰਦਾ ਹੈ ਕਿ ਇਹ ਰੂਹ ਸੇਵਾ ਕਰਨ ਵਾਲੀ ਹੈ ਅਤੇ ਹੁਣ ਮਾਲਕ ਦੀ ਕਿਰਪਾ ਹੋ ਚੁੱਕੀ ਹੈ, ਕਿਉਂਕਿ ਚਿਹਰਾ ਹੀ ਇਸ ਤਰ੍ਹਾਂ ਦਾ ਹੋ ਜਾਂਦਾ, ਗਲੋ ਆ ਜਾਂਦਾ, ਸ਼ਾਈਨ ਕਰਨ ਲੱਗ ਪੈਂਦਾ ਆ। ਸੋ ਅਲੱਗ ਜਿਹੀ ਹੀ ਝਲਕ ਨਜ਼ਰ ਆਏਗੀ ਉਸ ਇਨਸਾਨ ਦੇ ਚਿਹਰੇ ਤੋਂ ਜਿਹੜਾ ਸੇਵਾ ਕਰਦਾ ਆ, ਕਿਉਂਕਿ ਨੂਰ ਚੜ੍ਹ ਜਾਂਦਾ ਮਾਲਕ ਦਾ। ਜਦੋਂ ਆਤਮਾ ਸਾਫ਼ ਹੁੰਦੀ ਜਾਂਦੀ ਹੈ ਨਾਮ ਦੇ ਨਾਲ, ਸੇਵਾ ਸਿਮਰਨ ਦੇ ਨਾਲ, ਅਤੇ ਜਿਵੇਂ ਜਿਵੇਂ ਆਤਮਾ ਸਾਫ਼ ਹੋਵੇਗੀ ਤਾਂ ਉਹ ਸਰੀਰ 'ਤੇ ਵੀ ਸਾਨੂੰ ਅਹਿਸਾਸ ਨਜ਼ਰ ਆਵੇਗਾ ਕਿ ਹੁਣ ਉਹ ਮਾਲਕ ਦਾ ਸਰੂਰ ਚੜ੍ਹਿਆ ਹੋਇਆ ਆ, ਨੂਰ ਉਹ ਮਾਲਕ ਨੇ ਆਪਣੇ ਨਾਮ ਦਾ ਚਾੜ੍ਹ ਦਿੱਤਾ, ਰੰਗ ਚਾੜ੍ਹ ਦਿੱਤਾ ਹੈ। ਸੋ ਜਿਹੜਾ ਸੇਵਾ ਕਰਨ ਵਾਲਾ ਹੋਵੇਗਾ ਉਹਦਾ ਚਿਹਰਾ ਤੁਹਾਨੂੰ ਅਲੱਗ ਮਹਿਸੂਸ ਹੋਵੇਗਾ।
ਚਾਹੇ ਉਹ ਸਾਵਲੇ ਰੰਗ ਦੇ ਹੀ ਕਿਉਂ ਨਾ ਹੋਣ, ਪਰ ਉਹਨਾਂ ਦੇ ਚਿਹਰੇ ਤੋਂ ਤੁਹਾਨੂੰ ਕੁਛ ਅਲੱਗ ਹੀ ਗੱਲ ਮਹਿਸੂਸ ਹੋਵੇਗੀ। ਤੁਹਾਨੂੰ ਇੱਕ ਨੂਰ, ਤੁਹਾਨੂੰ ਇਵੇਂ ਲੱਗੇਗਾ ਕਿ ਅਸੀਂ ਇਹਨਾਂ ਅੱਖਾਂ ਮਿਲਾ ਕੇ ਦੇਖ ਨਹੀਂ ਸਕਦੇ, ਕਿਉਂਕਿ ਨੂਰ ਹੀ ਐਸਾ ਹੈ ਮਾਲਕ ਦਾ। ਸੋ ਉਹ ਪਰਮਾਤਮਾ ਦੇ ਨਾਲ ਆਪਾਂ ਅੱਖ ਮਿਲਾ ਹੀ ਨਹੀਂ ਸਕਦੇ, ਕਿਉਂਕਿ ਉਹ ਸਿਰਫ ਇੱਕ ਪ੍ਰਕਾਸ਼ ਆ ਅਤੇ ਪ੍ਰਕਾਸ਼ ਨੂੰ ਸਿੱਧਾ ਕੋਈ ਦੇਖ ਨਹੀਂ ਸਕਦਾ, ਇੰਨੀ ਤੇਜ਼ ਰੌਸ਼ਨੀ ਆ। ਜਿਨ੍ਹਾਂ ਦੀ ਵੀ ਅਸੀਂ ਸੇਵਾ ਕਰਦੇ ਹਾਂ, ਉਹ ਇੱਕ ਪ੍ਰਕਾਸ਼ ਦੀ ਤਰ੍ਹਾਂ ਹੈ ਅਸਲ ਵਿੱਚ। ਜੇ ਉਹਨੂੰ ਦੇਖਣਾ, ਆਪਾਂ ਸਿਰਫ ਤਸਵੀਰਾਂ ਦੇਖਦੇ ਹਾਂ, ਸਰੂਪ ਦੇਖਦੇ ਹਾਂ ਕਿ ਆਹ ਸਰੂਪ ਨੂੰ ਅਸੀਂ ਮੰਨ ਰਹੇ ਹਾਂ। ਕਹਿੰਦੇ ਕਿ ਪਰਮਾਤਮਾ ਏਕ ਰੂਪ ਅਨੇਕ, ਅਤੇ ਪਰਮਾਤਮਾ ਦੇ ਜਦੋਂ ਅਸੀਂ ਇਸ ਰੂਪਾਂ ਨੂੰ ਸੇਵਾ ਕਰਦੇ, ਪੂਜਦੇ ਹਾਂ, ਅਤੇ ਪਰਮਾਤਮਾ ਦੇ ਜਦੋਂ ਦਰਸ਼ਨ ਹੁੰਦੇ, ਉਹ ਇੱਕ ਰੌਸ਼ਨੀ ਪ੍ਰਕਾਸ਼ ਨਜ਼ਰ ਆਉਂਦਾ ਅਤੇ ਉਹਦੀ ਝਾਲ ਨਹੀਂ ਝੱਲੀ ਜਾਂਦੀ। ਅਤੇ ਹੁਣ ਜਿਹੜੀ ਰੂਹ ਸੇਵਾ ਵੱਲ ਤੁਰ ਪੈਂਦੀ ਹੈ, ਸੋ ਉਹਦੇ 'ਤੇ ਨੂਰ ਉਹ ਮਾਲਕ ਚੜ੍ਹਾ ਦਿੰਦਾ ਹੈ। ਸੋ ਉਹਦਾ ਤੇਜ ਤਾਂ ਕੋਈ ਵੀ ਨਹੀਂ ਝੱਲ ਸਕਦਾ। ਸਿਰਫ ਇੱਕ ਦੇਖ ਲਓ, ਇਨਸਾਨ 'ਤੇ ਨਜ਼ਰ ਹੀ ਹੁੰਦੀ ਹੈ ਮਾਲਕ ਦੀ, ਜਦੋਂ ਸੇਵਾ ਤੋਂ ਖੁਸ਼ ਹੋ ਜਾਂਦਾ ਹੈ ਤਾਂ ਚਿਹਰਾ ਚਮਕ ਉੱਠਦਾ ਹੈ ਅਤੇ ਚਿਹਰੇ ਤੋਂ ਹੀ ਅਹਿਸਾਸ ਹੋ ਜਾਂਦਾ ਕਿ ਇਹ ਸੇਵਾ ਕਰਨ ਵਾਲਾ ਇਨਸਾਨ ਹੈ, ਇਹਦੇ 'ਤੇ ਰੰਗ ਚੜ੍ਹਿਆ ਹੋਇਆ ਆ।
ਸਾਹਮਣੇ ਵਾਲਾ ਨਜ਼ਰਾਂ ਝੁਕਾ ਕੇ ਗੱਲ ਕਰਦਾ ਹੈ। ਇਹ ਵੀ ਬਹੁਤ ਵੱਡਾ ਸੰਕੇਤ ਹੈ ਮਾਲਕ ਦੀ ਕਿਰਪਾ ਦਾ ਕਿ ਤੁਹਾਡੇ ਨਾਲ ਕੋਈ ਨਜ਼ਰ ਮਿਲਾ ਕੇ ਗੱਲ ਨਹੀਂ ਕਰ ਸਕਦਾ, ਕਿਉਂਕਿ ਜਿਹਦੇ ਮਗਰੋਂ ਮਾਲਕ ਖੜ੍ਹ ਗਿਆ ਹੈ। ਕਿਉਂਕਿ ਸਾਹਮਣੇ ਵਾਲਾ ਇਨਸਾਨ ਭਲੇ ਹੀ ਨਹੀਂ ਤੁਹਾਨੂੰ ਸਮਝ ਸਕਿਆ, ਪਰ ਜਿਹੜੀ ਉਹ ਇਨਸਾਨ ਦੇ ਅੰਦਰ ਆਤਮਾ ਹੈ, ਉਹ ਸਮਝ ਜਾਂਦੀ ਇਹਦੇ ਮਗਰ ਕੌਣ ਆ, ਕਿਉਂਕਿ ਇਹ ਦੁਨਿਆਵੀ ਅੱਖਾਂ ਇਹ ਚੀਜ਼ ਨੂੰ ਨਹੀਂ ਦੇਖ ਸਕਦੀਆਂ। ਜਿਹੜਾ ਮਨ ਹੈ, ਆਤਮਾ ਹੈ, ਉਹ ਪਹਿਚਾਣ ਜਾਂਦੀ ਹੈ ਅਤੇ ਘਬਰਾ ਜਾਂਦੀ, ਨੀਵੀਂ ਪਾ ਕੇ ਗੱਲ ਕਰੇਗੀ। ਸੋ ਇਹ ਬਹੁਤ ਵੱਡੇ ਸੰਕੇਤ ਨੇ ਮਾਲਕ ਦੀ ਕਿਰਪਾ ਦੇ। ਅਤੇ ਇੱਕ ਹੁੰਦਾ ਆ ਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰੋਗੇ, ਜਦੋਂ ਸੇਵਾ ਵਿੱਚ ਖਾਸ ਤੋਂ ਪਹਿਲਾਂ ਆਪਣੇ ਆਪ 'ਤੇ ਗੌਰ ਕਰਨਾ ਕਿ ਅਸੀਂ ਇਹੋ ਜਿਹੇ ਸੀ, ਕਿਸੇ ਨਾਲ ਅੱਖ ਮਿਲਾ ਕੇ ਗੱਲ ਕਰ ਸਕਦੇ, ਪਰ ਜਦੋਂ ਮਾਲਕ ਦੀ ਕਿਰਪਾ ਹੁੰਦੀ, ਸੇਵਾ ਕਰਦੇ ਹਾਂ, ਅਤੇ ਚਾਹੇ ਕਰੋੜਪਤੀ ਮੂਹਰੇ ਖੜ੍ਹ ਜਾਵੇ ਅਤੇ ਤੁਸੀਂ ਟਣਕ ਕੇ ਉਸ ਇਨਸਾਨ ਦੇ ਨਾਲ ਗੱਲ ਕਰਨ ਦੀ ਹਿੰਮਤ ਰੱਖੋਗੇ। ਕਿਉਂ ਰੱਖੋਗੇ? ਕਿਉਂਕਿ ਮਗਰ ਫਰਿਸ਼ਤਾ ਹੀ ਐਸਾ ਮਾਲਕ ਆਪ ਖੜ੍ਹ ਗਿਆ ਹੈ, ਅਤੇ ਜਿੱਥੇ ਉਹ ਆਪ ਖੜ੍ਹ ਜਾਂਦਾ, ਉਹਨਾਂ ਫਿਰ ਕੋਈ ਗੱਲ ਕਰ ਹੀ ਨਹੀਂ ਸਕਦਾ। ਸੋ ਉਹ ਜਿੱਦਾਂ ਜਿੱਦਾਂ ਦਾ ਸਾਡੇ 'ਤੇ ਵਕਤ ਆਉਂਦਾ, ਉਵੇਂ ਉਵੇਂ ਸਾਡੇ ਨਾਲ ਖੜ੍ਹ ਜਾਂਦਾ। ਜਿੱਥੇ ਜੱਜ ਵਕੀਲ ਦੀ ਜ਼ਰੂਰਤ ਪੈਂਦੀ, ਉੱਥੇ ਉਹ ਜੱਜ ਬਣ ਕੇ ਮੂਹਰੇ ਖੜ੍ਹ ਜਾਂਦਾ ਹੈ। ਜਿੱਥੇ ਸਰੀਰ ਨੂੰ ਰੋਗ ਲੱਗਦਾ, ਉੱਥੇ ਡਾਕਟਰ ਬਣ ਕੇ ਆ ਜਾਂਦਾ ਆ। ਸੋ ਜਾਣੀ ਕਿ ਜਿੱਥੇ ਜਿੱਥੇ ਸਾਨੂੰ ਉਹ ਮਾਲਕ ਦੀ ਜ਼ਰੂਰਤ ਪੈਂਦੀ, ਉੱਥੇ ਉੱਥੇ ਉਸ ਰੂਪ ਦੇ ਵਿੱਚ ਆਣ ਖੜ੍ਹਦਾ ਹੈ ਸਾਡੀ ਹੈਲਪ ਕਰਨ ਲਈ, ਮਦਦ ਕਰਨ ਲਈ। ਸੋ ਇਹ ਬਹੁਤ ਵੱਡੇ ਚੇਂਜ ਨੇ ਸੇਵਾ ਤੋਂ ਬਾਅਦ ਜਿਹੜੇ ਇਨਸਾਨ ਦੇ ਵਿੱਚ ਆਉਂਦੇ ਨੇ। ਸੋ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ ਜੀ। ਇੱਥੇ ਹੀ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ, ਜੈ ਸਾਈਆਂ ਦੀ।